ਥੋੜੇ।
ਕਿਹੜੇ?
ਹੁਣ ਤਾਂ ਆਪਾਂ ਕਹੀਆਂ ਹੀ ਚੱਕੀ ਫਿਰਦੇ ਆਂ। ਆਹ ਵੇ।
ਗੱਲ ਤਾਂ ਸਹੀ ਆ। ਉਹ ਆ
ਚੱਕੀ ਹੁੰਦੀ ਸੀ ਨਾ ਘਰੇ, ਇਹ ਤੁਹਾਡੇ ਘਰੇ ਹੁੰਦੀ ਸੀਗੀ ਹਨਾ ਪਹਿਲਾਂ?
ਹੁਣ ਵੀ ਹੈਗੀ ਆ।
ਦਾਦੀ ਕੋਲੇ ਹੁੰਦੀ ਸੀਗੀ ਹਨਾ?
ਹੁਣ ਵੀ ਹੈਗੀ ਆ। ਤੇ ਉਹ ਕਿਹੜੀ ਅਸੀਂ ਨਿੱਤ ਵਰਤਦੇ, ਨਿੱਤ ਹੀ ਵਰਤਦੇ।
ਇਹ ਤਾਂ ਹੈਗੀ ਆ ਅਜੇ ਵੀ। ਆਹ ਲਾਲਟਣ ਜਿਹੀ ਹੁੰਦੀ ਸੀ, ਇਹ ਵੀ ਆਪਣੀ ਸੁਰਤ ਤੋਂ ਪਹਿਲਾਂ ਹੀ ਹੋ ਗਿਆ ਕੰਮ ਨਾ ਇਹਦਾ ਵੀ। ਹਾਂਜੀ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਅੱਜ ਦੇ ਵਲੌਗ ਵਿੱਚ। ਅੱਜ ਬਈ ਆਪਾਂ ਜਾਣਾ ਬਦਨੀ ਗਊਸ਼ਾਲਾ 'ਚ। ਅੱਜ ਉੱਥੇ ਅਖੰਡ ਪਾਠ ਪ੍ਰਕਾਸ਼ ਹੋਣੇ ਆ ਤੇ ਭੋਗ ਤਾਂ ਹੈਗੇ ਆ ਬਈ ਪਰਸੋਂ। ਪਰਸੋਂ ਹੀ ਹੈ ਨਾ ਮੰਮੀ?
ਹਾਂ, ਹਾਂ।
ਹਾਂ, ਪਰਸੋਂ ਭੋਗ ਆ ਬਈ, ਅੱਜ ਫਿਰ ਪ੍ਰਕਾਸ਼ ਹੋਣੇ ਆ। ਪਰਸੋਂ ਫਿਰ ਸਾਰੇ ਜਣੇ ਕਹਿੰਦੇ ਇੱਥੇ ਬਈ ਵੀ ਜ਼ਿਆਦਾ ਇਕੱਠ ਹੋ ਜਾਊਗਾ, ਫਿਰ ਅੱਜ ਹੀ ਜਾ ਆਉਂਦੇ ਆ, ਤਾਂ ਕਰਕੇ ਫਿਰ ਅੱਜ ਹੀ ਜਾ ਕੇ ਆਉਣਾ ਗਾ। ਤੇ ਚਲੋ ਬਈ ਦੂਜਾ ਮਿਲਦੇ ਆ ਫਿਰ। ਹੁਣ ਰਾਜੂ ਚਾਚੇ ਘਰੇ ਜਾ ਕੇ ਵੇਖਦੇ ਆ ਵੀ ਤਿਆਰ ਹੋਏ ਆ ਕਿ ਨਹੀਂ ਹੋਏਗੇ ਉਹ। ਉਹ ਮੈਨੂੰ ਕਹਿੰਦੇ ਸੀਗੇ 9 ਕੁ ਵਜੇ ਦਾ ਟਾਈਮ ਦਿੱਤਾ, ਹੁਣ ਤਾਂ ਵੈਸੇ 9:30 ਹੋਣ ਵਾਲੇ ਆ। ਪਹਿਲਾਂ ਪੌੜੀ ਪੂੜੀ ਲੈਣ ਉੱਠ ਗਏ, ਫਿਰ ਇੱਕ ਉਹ ਲੈ ਕੇ ਆਉਣਾ ਸੀਗਾ ਪੈਪ ਜਿਹਾ ਨਿਸ਼ਾਨ ਸਾਹਿਬ ਲਾਉਣ ਨੂੰ, ਉਹ ਲੈ ਕੇ ਆਂਦਾ ਪਹਿਲਾਂ ਜਾ ਕੇ, ਮੈਂ ਨਾਲ ਹੀ ਗਿਆ ਸੀਗਾ ਉਹਦੇ, ਤੇ ਮੈਂ ਤੇ ਸੁੱਖਾ ਗਏ ਸੀਗੇ। ਚਲੋ ਬਈ ਹੁਣ ਦੇਖਦੇ ਆਂ ਵੀ ਉਹਨਾਂ ਨੂੰ ਤਿਆਰ ਹੋਏ ਆ ਕਿ ਨਹੀਂ ਹੋਏ, ਜਾ ਕੇ ਵੇਖਦੇ ਆਂ। ਲੋ ਬਈ, ਬਸ ਮੈਂ ਤਾਂ ਹੁਣ ਤੁਰ ਰਿਹਾ ਹੀ ਸੀਗਾ ਹਜੇ। ਮੈਨੂੰ ਚਾਚੇ ਨੇ ਪਹਿਲਾਂ ਕਹਿਤਾ ਸੀਗਾ ਵੀ ਜਾ ਕੇ ਤਿਆਰ ਤੁਰ ਹੋ ਜਾ, ਫਿਰ ਮੈਂ ਕਰਦਾ ਗਾ, ਰਹਿ ਗਈ ਸੀਗੀ ਤਿਆਰੀ। ਬਸ ਉਹ ਆਉਂਦੇ ਹੀ ਆ ਬਈ, ਇੱਧਰ ਨੂੰ ਤੁਰ ਪਏ ਉਹ, ਬਸ ਉਹ ਵੀ ਆਈ ਜਾਂਦੇ ਆ ਤੇ ਉਹ ਤੁਹਾਨੂੰ ਵਿਖਾਉਣਾ ਬਈ। ਲੋ ਬਈ, ਤਿਆਰੀ ਆ ਹੁਣ, ਬਸ ਆਵੇ ਤੁਰਨ ਲੱਗੇ ਆ, ਲੈ ਕੇ ਵਾਹਿਗੁਰੂ ਦਾ ਨਾਂ ਪਾਉਨੇ ਆ ਚਾਲੇ ਬਈ। ਇਧਰ ਮੋਹਾਲੀ ਬਾਈ ਵੀ ਆ ਗਿਆ ਤੇ ਇਧਰ ਬਣਾਈ ਜਾਂਦਾ ਸੁੱਖਾ ਸਟੇਟਸ। ਤੇ ਇਧਰ ਚਾਚੇ ਹੁਣੀ ਬੈਠ ਕੇ, ਬਸ ਅੱਗੋਂ ਜਾ ਕੇ ਸਾਰੀ ਸੰਗਤ ਬਿਠਾ ਲੈਣੀ ਆ। ਉਧਰ ਫਿਰ ਨਾਲ ਦੀ ਨਾਲ ਬੈਠੀ ਜਾਣਗੇ ਬਈ, ਉਧਰੋਂ ਬਿਠਾ ਕੇ ਲੈ ਕੇ ਚੱਲਾਂਗੇ। ਸਾਰਿਆਂ ਨੂੰ ਦੱਸਿਆ ਵਾ, ਟਾਈਮ ਦਿੱਤਾ ਵਾ, ਬਸ ਥੋੜ੍ਹਾ ਜਿਹਾ ਟਾਈਮ ਤੋਂ ਲੇਟ ਹੀ ਆ। ਇੱਥੇ ਆਉਣਾ ਚਾਚਾ ਕਿਸੇ ਨੇ? ਅੱਛਾ, ਉਹਨਾਂ ਨੇ ਆਉਣਾ, ਉਹ ਰਹਿੰਦੇ ਅਜੇ, ਉਹ ਰਹਿ ਗਏ ਬਾਈ ਉਧਰਲੇ ਮਗਰਲੇ ਘਰ ਵਾਲੇ, ਬਸ ਉਹਨਾਂ ਨੇ ਆ ਜਾਣਾ, ਪਾ ਲੈਂਦੇ ਉਹਨਾਂ ਨੂੰ ਬਾਈ। ਬਸ ਆ ਗਈ ਲੋਟ, ਹੁਣ ਨਹੀਂ ਹਿਲਦੀ।
ਆ ਗੰਢਾਂ ਨਾ ਜਿਹੜੀ ਇਹ ਤੰਗ ਕਰਦੀ।
ਹਾਂ। ਬਹੁਤ ਤਾਂ ਹੀ ਆ ਜਾਊਗਾ, ਰੱਸਾ ਜਿਹਾ ਲਪੇਟਿਆ ਜਾਊਗਾ। ਬਾਹਲੀ ਹਿਲਦੀ ਸੀਗੀ ਪਹਿਲਾਂ, ਮੈਂ ਹੁਣ ਮਾੜੀ ਮੋਟੀ ਦਾ ਸਰ ਜੂਗਾ। ਇੰਨੇ ਕੁ ਦਾ ਸਰ ਜੂਗਾ।
ਇਹ ਹਟਾ ਦੇਣੀ ਆ।
ਹਟ ਗਈ ਬਸ।
ਝੰਡਾ ਬੰਨ ਲਓ ਸੂਤਰੀ ਜਿਹਨੇ ਥੱਲੇ।
ਆਇਆ ਤੇ ਤੂੰ ਹੀ ਬੰਨ, ਤੈਨੂੰ ਹਿਸਾਬ ਆ। ਤੂੰ ਜਿੱਤ ਜਾਂਦਾ ਸੀ, ਹਾਰ ਜਾਂਦੇ ਆ। ਬੰਨ੍ਹ ਦੇਗਾ ਓਏ? ਤੜਕੇ ਆ ਗਿਆ।
ਆ ਕੀ ਆ?
ਕੀ ਆ? ਗਰੀਸ ਵਾਲੇ ਲੈ ਜਾਣਾ ਆਪਾਂ ਕੋਈ ਨਾ।
ਆ ਜਾ।
ਆ ਜਾ ਫਿਰ ਬੰਨ ਦੇ।
ਦੇਖਿਆ।
ਨਾਗਵਾਲ ਹੀ ਨਹੀਂ ਪਾਉਣਾ ਆਉਂਦਾ ਸਾਨੂੰ।
ਲੈ, ਜਿਹੜੀ ਮਰਜ਼ੀ ਲੈ ਲੈ।
ਬਾ ਐ ਸੈੱਟ ਸੈੱਟ ਜਿਹਾ ਕਰਕੇ ਬੰਨ ਦੇ ਇੱਧਰੋਂ। ਬਾਈ ਤੇ ਬੰਨ ਦੇ। ਥੱਲੇ ਇਹਨੂੰ ਇਹਦੇ ਨਾਲ ਵਲ ਦੇ ਬਾਈ, ਬੰਨ ਕੇ ਨਾ ਥੱਲੇ ਉਹਦੇ ਨਾਲ ਬੰਨ ਦੇ ਤੇ ਸੈੱਟ ਜਿਹਾ ਹੋ ਜਾਊਗਾ। ਲਓ ਬਾਈ ਜੀ, ਆਪਾਂ ਪਾਉਣ ਲੱਗੇ ਆ ਚਾਲੇ ਤੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਰੋਟੀ ਖਾਣੀ ਸਾਰੇ ਨਹਾਉਂਦੀ ਨਹੀਂ।
ਬਾਹਲਾ ਲੇਟ ਹੋਈ ਜਾਂਦੇ ਆਪਾਂ ਨਾ।
ਉਹ ਸਵੇਰੇ ਆਇਆ ਤਾਈ ਨੇ ਉਦੋਂ ਮੋਰਨਿੰਗ ਵੇਖਣ ਵਾਲੀ ਸੀਗੀ।
ਨਹੀਂ ਫੋਨ ਬਿਆਨ ਟੈਂਡਰਿੰਗ ਨੂੰ ਹੈਗਾ ਨੰਬਰ? ਆ ਗਿਆ ਜੀ ਬਾਈ ਲਾਡੀ, ਪਧਾਰ ਗਿਆ ਲਾਡੀ।
ਉਧਰ ਹੋ, ਇੱਥੇ ਬੈਠ ਕੇ ਉਧਰੋਂ ਹੀ ਮਾੜਾ ਚੱਕੋ।
ਹੈਲੋ, ਚੱਕਿਆ ਨਹੀਂ ਅੱਜ। ਸਹਿਜ ਨਹੀਂ ਆਇਆ?
ਹਾਂ, ਲਾਉਣ ਡਿਆ ਹੁਣ।
ਸਹਿਜ ਲਾ ਉਹਨੂੰ ਫੋਨ। ਹੈਲੋ, ਹਾਂ ਮੈਂ ਕਿਹਾ ਜਾਣਾ ਨਹੀਂ। ਠੀਕ ਆ ਠੀਕ ਆ, ਕੋਈ ਨਾ, ਚੰਗਾ।
ਆਇਆ।
ਉਹ ਹਰਿੰਦਰ ਕਹਿਣੇ ਤੇ ਨਹੀਂ ਜਾਣਾ
ਉਹਦਾ ਨੰਬਰ ਲੈ।
ਹੈ?
ਨੰਬਰ।
ਚੱਲ ਮੈਂ ਲਾ ਕੇ ਵੇਖਣਾ। ਚੱਲ ਬਈ ਪਹਿਲਾਂ ਫੋਨ ਲਾ ਕੇ ਪੁੱਛ ਲਗੇ। ਲਓ ਬਾਈ ਜੀ, ਆਪਾਂ ਹਰਿੰਦਰ ਨੇ ਫੋਨ ਨਹੀਂ ਚੱਕਿਆ ਸੀਗਾ, ਉਹਨਾਂ ਨੂੰ ਪੁੱਛ ਕੇ ਆਂਦਾ ਵਾ ਹੁਣ ਜਾਣਾ ਕਿ ਨਹੀਂ ਜਾਣਾਗਾ। ਤੇ ਉਹਨਾਂ ਨੂੰ ਥੋੜਾ ਜਿਹਾ ਕੰਮ ਜਿਹਾ ਤੇ ਬਸ ਆਪਾਂ ਹੁਣ ਅਗਲੀ ਸੰਗਤ ਬਹਾਉਂਦੇ ਆ ਜਾ ਕੇ। ਚਲੋ ਬਈ ਭੱਜ ਕੇ ਬੈਠ ਕੇ। ਬੋਲੇ ਸੋ ਨਿਹਾਲ।
ਮੇਰਾ ਤਾਂ ਹੋ ਗਿਆ।
ਲਓ ਬਈ ਪਾ ਦੇ ਚੱਲੇ ਹੁਣ ਆਪਾਂ। ਤੇ ਹੋਰ ਹੁਣ ਪਿੰਡੋਂ ਬਹਾਉਣੀ ਹੈ ਸੰਗਤ ਜਗ੍ਹਾ ਬਸ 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 ਹੁਣ ਚੱਲ ਪਾ ਦੇ ਬਾਈ ਆਪਾਂ ਹੁਣ।
ਕੋਈ ਨਹੀਂ।
ਚਲ ਕਰ ਦੋ ਬਾਈ ਸ਼ੁਰੂ ਆਪਣੇ ਹੁਣ ਗਾਣੇ ਦੇ। ਚਲੋ ਬਾਈ ਉੱਥੇ ਜਾ ਕੇ ਮਿਲਦੇ ਆ ਬਾਈ, ਹੁਣ ਥੋੜੀ ਥੋੜੀ ਰਾਹ 'ਚ ਬਣਾਉਂਦੇ ਆ ਵੀਡੀਓ।
ਕੁਆਲਿਟੀ ਸੋਹਣੀ ਹੁੰਦੀ ਹੈ ਨਾ।
ਲਓ ਬਾਈ ਜੀ, ਆਪਾਂ ਪਹੁੰਚ ਗਏ ਗਊਸ਼ਾਲਾ 'ਚ ਹੁਣ, ਤਾਂ ਅੰਦਰੋਂ ਜਾ ਕੇ ਵਿਊ ਵਿਖਾਉਂਦੇ ਆ ਬਾਈ। ਇੱਥੇ ਲਾ ਲਗੇ ਟਰੈਕਟਰ ਆਪਾਂ, ਇੱਥੇ ਸਾਰੇ ਟਰੈਕਟਰ ਇੱਧਰ ਹੀ ਖੜ੍ਹਦੇ ਆ। ਪਾਰਕਿੰਗ 'ਚ ਬਣੀ ਵੀ ਆ ਵਧੀਆ ਬਾਈ ਹੁਣਾਂ ਦੀ ਖੁੱਲ੍ਹੀ ਪਾਰਕਿੰਗ ਆ। ਬਹੁਤ ਵਧੀਆ ਸੇਵਾ ਯਾਰ ਬਾਈ ਹੁਣਾਂ ਦੀ ਕੀਤੀ ਵੀ। ਇੱਧਰ ਬਾਈ ਹੁਣੀ, ਲਾਡੀ ਹੁਣੀ ਆਵੇ ਸਹਿਜ, ਉੱਧਰ ਸਾਰੀ ਆਪਣੀ ਸੰਗਤ ਆਈ ਜਾਂਦੀ ਆ। ਉੱਧਰ ਹਜੇ ਵਿੱਚ ਟਰਾਲੀ ਦੇ ਵਿੱਚ ਹੀ ਆਈ ਉਤਰ ਗਏ ਸੀਗੇ। ਚਲੋ ਬਾਈ, ਹੁਣ ਅੱਗੇ ਜਾ ਕੇ ਵੀਡੀਓ ਬਣਾਉਂਦੇ ਆ ਥੋੜ੍ਹੀ ਜਿਹੀ। ਲਓ ਬਾਈ ਜੀ, ਆਪਾਂ ਛਬੀਲ ਤੇ ਪਹੁੰਚ ਗਏ, ਠੰਡੇ ਮਿੱਠੇ ਜਲ ਦੀ ਛਬੀਲ ਆ। ਇੱਥੇ ਜਲ ਛਕਦੇ ਆ ਹੁਣ ਪਹਿਲਾਂ ਜਲ, ਤੇ ਫਿਰ ਅੱਗੇ ਜਾ ਕੇ ਮੱਥਾ ਟੇਕਦੇ ਆ। ਤੇ ਆ ਵੀ ਬਹੁਤ ਲੱਗੀ ਪਈ ਸੀਗੀ ਬਾਈ। ਤੇ ਚਲੋ ਹੁਣ ਅੱਗੇ ਜਾ ਕੇ ਮੱਥਾ ਵੀ ਟੇਕਦੇ ਆ ਬਾਈ, ਹੁਣ ਮਿਲਦੇ ਆ ਬਈ ਅੱਗੇ ਜਾ ਕੇ।
ਆ ਕੇ ਸਤਸੰਗਤ ਦਾ ਲਾਹਾ ਲਓ, ਕਿਉਂਕਿ ਸਤਸੰਗਤ ਦਾ ਲਾਹਾ ਜਦ ਅਸੀਂ ਲੈਂਦੇ ਆ, ਫਿਰ ਇਹ ਦੱਸਿਆ ਵੀ ਸੇਵਾ ਸਿਮਰਨ ਵਿੱਚੋਂ ਖਾਲੀ ਰਹਿ ਜੇ ਜੀਵ ਜਿਹੜਾ, ਧੂੜੀ ਪਰਸੇ ਤੋਂ ਆਉਂਦੇ।
ਉਹ ਵਾਈਡ ਵਿਊ ਹੈਗਾ ਇਹ ਚ। ਪਿਛਲੀ ਵਾਰ ਤਾਂ ਕਰੀ ਹੋਰ ਸੀ ਨਾ ਪ੍ਰਕਾਸ਼।
ਸੱਚਖੰਡ ਵਿੱਚ ਜਾਂਦਾ ਹੈ।
ਉਹ ਪਿਛਲੇ ਭੋਗ ਪੈ ਗਏ ਸੀ।
ਔਰ ਇਸ ਅਸਥਾਨ ਤੇ ਦੇਖੋ
ਉਹ ਤਾਂ ਜਮਾ ਇਕੱਠ ਨਹੀਂ।
ਭੋਗ ਪਏ ਵੀ ਸੀ, ਉਹ ਤਾਂ ਵੈਸੇ ਆਏ ਸੀ,
ਕਿੰਨਾ ਵੱਡਾ ਦਰਜਾ। ਮਹਾਂਪੁਰਸ਼ ਸੰਤ ਸਵਾਮੀ ਮਹੇਸ਼ ਮੁਨੀ ਜੀ ਨੇ ਆਪਣੇ ਜੀਵਨ ਦੇ ਅੰਤਮ ਪਲਾਂ ਦੀ ਜਿਹੜੀ ਕਥਾ ਸੀ, ਉਹ ਵੀ ਇੱਥੇ ਕੀਤੀ।
ਉਦੋਂ ਬਣਾਈ ਜਾਂਦੇ ਸੀਗੇ।
ਤਹਾਂ ਬੈਕੁੰਠ ਜਹਾਂ ਨਾਮ ਉਚਰੈ। ਨਾਮ ਦੀ ਵਰਖਾ ਇੱਥੇ ਮਹਾਂਪੁਰਸ਼ਾਂ ਨੇ ਕਰੀ ਹੈ। ਬੈਕੁੰਠ ਧਾਮ ਧਰਤੀ ਹੈ। ਮਹਾਣੀ ਨਾ ਹੋਰ ਸਹਾਰਾ, ਹਉ ਘੁੰਮਣ ਡੇਰੀ ਫਿਰ ਮੈਨੂੰ ਪ੍ਰਾਣੀਆਂ, ਹਉ ਸ਼ਰਨ ਪਿਆਰੀ ਆਉਂਦੇ। ਸੰਤ ਰੂਪ ਭਗਵਾਨ ਜਗਤ ਨਾ ਤਾਰਨ ਦੇ ਲਈ ਆਉਂਦੇ। ਜਲ ਮਰਤਾ ਸੰਸਾਰ ਜਗਤ।
ਲੋ ਬਾਈ ਜੀ, ਇੱਧਰ ਆਪਾਂ ਹੁਣ ਮੱਥਾ ਟੇਕ ਕੇ ਬਾਹਰ ਆ ਗਏ ਸੀਗੇ ਤੇ ਪ੍ਰਸ਼ਾਦਾ ਪਾਣੀ ਅੰਦਰ ਛਕਣ ਦਾ। ਇੱਧਰ ਚਾਹ ਦਾ ਲੰਗਰ ਚੱਲਦਾ ਗਾ ਤੇ ਇੱਧਰ ਬਾਬਾ ਜੀ ਦੀ ਜਗ੍ਹਾ ਤੇ ਇੱਧਰ ਹੈਗਾ ਬਾਈ ਸਕੂਲ ਆ ਬਾਬਾ ਜੀ ਦਾ ਜਿਹੜਾ ਬਣਾਇਆ ਸੀਗਾ, SMMB school ਦਾ ਨਾਮ ਬਾਈ ਆ। ਤੇ ਇੱਧਰ ਬਾਈ ਹੁਣ ਬਾਈ ਆ ਬਹੁਤ ਵਧੀਆ ਲਾਇਆ ਵਾ ਪੰਜਾਬੀ ਵਿਰਸਾ, ਇਹ ਤੁਹਾਨੂੰ ਦਿਖਾਉਂਦੇ ਆ ਬਾਈ।
ਕਹਿੰਦੇ ਗੁਰੂ ਰਾਮਦਾਸ ਜੀ ਤੇਰੇ ਹੋਣਗੇ ਬਚਾਰਾ ਸਭ ਪੂਰੇ। ਉਹ ਕਹਿੰਦੇ ਗੁਰੂ ਜੋ ਸੁੰਦਰ ਤਰਸੇਮ ਆਖਦੇ ਮਾਤਾ ਕੋ ਸੱਚ
ਲਾਡੀ, ਇਹਨੂੰ ਦੱਸ ਕੀ ਕਹਿੰਦੇ ਓਏ?
ਇਹ ਬਲਦ ਵਾਲੀ ਆ।
ਆ ਇਹਨੂੰ ਦੱਸ ਕੀ ਕਹਿੰਦੇ ਸੀ ਪਹਿਲਾਂ?
ਇਹ ਉਹ ਕੀ ਕਹਿੰਦੇ ਹੁੰਦੇ ਇਹਨੂੰ, ਉਹ ਕਿਹੜਾ ਰੱਥ ਲੈ ਕੇ ਆਉਣ ਵਾਸਤੇ, ਰੱਥਾਂ ਵਾਸਤੇ ਆਏ।
ਪਤਾ ਨਹੀਂ ਗੱਡਾ ਕਹਿੰਦੇ ਹੁੰਦੇ ਸੀ ਇਹਨੂੰ। ਚੱਲ ਗਾਂਹ।
ਉਹੀ ਮੂਹਰੇ ਲੱਗਦੇ ਆ
ਆ ਆਪਣੇ ਘਰੇ ਪਈਆਂ ਆ, ਪਤਾ ਨਹੀਂ ਕਾਹਦੇ ਵਾਸਤੇ ਆਉਂਦੀਆਂ ਕੰਮ ਇਹ ਪਈਆਂ ਵਾ।
ਉਹਦੇ ਪੰਗਾ। ਉਹ ਮੈਂ ਤੇਰੇ ਦਿਖਾਉਣ ਨੂੰ ਰੱਖੀਆਂ।
ਇਹ ਪਈਆਂ ਤੇ ਆਹ ਹੈ ਨਹੀਂਗਾ ਆਪਣੇ ਕੋਲੇ। ਆਹ ਪਤਾ ਨਹੀਂ ਕੀ ਆ।
ਇਹਨੂੰ
ਇਹ ਵੀ ਪਿਆ ਸਾਡੇ ਘਰੇ, ਆਪਣੇ ਘਰੇ ਇਹ ਵੀ ਪਿਆ। ਤੰਗਲੀ ਤਾਂ ਹੈਗੀ ਆ ਹਰੇਕ ਘਰੇ ਹੀ ਹਨਾ। ਹਟ।
ਇਹ black and white.
Black and white ਆ ਰੇਡੀਓ ਹੁੰਦਾ ਸੀ ਇਹ ਕੀ ਪਹਿਲਾਂ। ਕਿੰਨਾ ਸਮਾਂ ਕਿਹਾ ਹੀ ਨਹੀਂ ਬਾਈ ਨੇ,
ਬਾਈ ਕਹਿੰਦਾ ਰੇਡੀਓ ਚਲਾ ਕੇ ਦਿਖਾਉਂਦੇ ਆ। ਕਿਆ ਹੈਗਾ
ਕਿੰਨਾ ਸਮਾਂ ਚੇਂਜ ਹੋ ਗਿਆ ਨਾ।
ਟੈਕਸ ਲਾ।
ਇਹ ਤਾਂ ਨਹੀਂ ਸੀਗਾ, ਉਹ ਦੂਜਾ ਲੈ ਕੇ ਆਂਦਾ ਸੀਗਾ ਆਪਾਂ ਜਦੋਂ ਮੈਂ ਸੁਰਤ ਜਿਹੀ ਸੰਭਾਲੀ ਸੀਗੀ।
ਚੱਲ ਆ ਜਾ।
ਆਹੋ, ਉਹ ਜਿਹੜੀ ਆਹ ਹੁੰਦੇ ਸੀਗੇ ਸਹੀ ਫੌੜੇ।
ਕਿਹੜੇ?
ਹੁਣ ਤਾਂ ਆਪਾਂ ਕਈਆਂ ਹੀ ਚੱਕੀ ਫਿਰਦੇ ਆਂ। ਆਹ ਵੇ
ਗੱਲ ਤਾਂ ਸਹੀ ਆ। ਉਹ ਆ
ਚੱਕੀ ਹੁੰਦੀ ਸੀ ਹਨਾ ਘਰੇ, ਇਹ ਤੁਹਾਡੇ ਘਰੇ ਹੁੰਦੀ ਸੀਗੀ ਹਨਾ ਪਹਿਲਾਂ, ਦਾਦੀ ਕੋਲੇ ਹੁੰਦੀ ਸੀਗੀ ਹਨਾ।
ਹੁਣ ਵੀ ਹੈਗੀ ਆ, ਹੁਣ ਵੀ ਹੈਗੀ ਆ। ਤੇ ਉਹ ਕਿਹੜੀ ਅਸੀਂ ਨੱਤ ਵਰਤਦੇ, ਨੱਤ ਹੀ ਵਰਤਦੇ।
ਇਹ ਤਾਂ ਹੈਗੀ ਆ ਅਜੇ ਵੀ। ਆਹ ਲਾਲਟਨ ਜੀ ਹੁੰਦੀ ਸੀ, ਇਹ ਵੀ ਆਪਣੀ ਸੁਰਤ ਤੋਂ ਪਹਿਲਾਂ ਹੀ ਹੋ ਗਿਆ ਕੰਮ ਨਾ ਇਹਦਾ ਵੀ।
ਹਾਂ,
ਇਹਨਾਂ ਦਾ ਪਤਾ ਚੀਜ਼ਾਂ ਦਾ ਤਾਂ। ਆ ਇਹਨੂੰ ਪਤਾ ਨਹੀਂ ਕੀ ਕਹਿੰਦੇ, ਇਹ ਵੀ ਪਈ ਆ ਆਪਣੇ ਘਰੇ।
ਇਹ ਬਲਦ ਆ ਵੀਰੇ।
ਪਤਾ ਨਹੀਂ ਕੀ ਹੁੰਦਾ, ਆਪਾਂ ਨੂੰ ਹੁਣ ਨਾਂ ਨਹੀਂ ਪਤਾ ਇਹਦਾ।
ਇਹ ਫਿਲਮ ਹੀ ਉਹਦਾ ਬਾਲ ਪਿਆ।
ਉਹ ਸੱਚ ਇਹ ਰਾਜਦੀਪ ਦੇ ਵਿਆਹ ਦੇ ਫੋੜਨ।
ਇਹ ਵੀ ਹੁੰਦਾ ਹੀ ਆ।
ਇਹਦਾ ਹਜੇ ਚੀਜ਼ਾਂ ਹੈਗੀਆਂ।
ਉਹ ਕਰਦੇ
ਹਾਂ, ਆ ਹੁੰਦੀ ਸੀ ਕਿ ਟੇਪ ਜੀ ਹੈ ਨਾ ਅੱਗੇ, ਰੇਡੀਓ ਨਹੀਂ ਨਾਲੇ ਟੇਪ ਆ ਉਹ ਵਿੱਚ ਦੂਜੀ ਰੀਲ ਜੀ ਜਿਹੜੀ ਇਕੱਠੀ ਕਰਦੇ ਹੁੰਦੇ ਸੀਗੇ, ਇਹ ਤਾਂ ਹੁੰਦੀ ਸੀਗੀ।
ਪਤਾ ਹੈ ਨਹੀਂ ਇਹਨੂੰ ਅਨਪੜ੍ਹ ਨੂੰ।
ਆਹ ਚੀਜ਼ ਨਹੀਂ ਪਤਾ ਕੀ ਆ ਲਾਡੀ, ਆਹ ਚੀਜ਼।
ਕੀ ਆਹ
ਹਾਂ
ਚੱਲ ਛੱਡ, ਨਹੀਂ ਪਤਾ ਨੂੰ। ਆ ਅੱਗੇ ਵਧ ਗਏ।
ਚਲੋ, ਆਹ ਤਾਂ ਪੱਖਾ ਤਾਂ ਹੁੰਦਾ ਹੀ ਸੀਗਾ, ਚੱਲ ਇਹ ਤਾਂ ਪਤਾ ਹੀ ਆਪਾਂ ਨੂੰ, ਇਹ ਤਾਂ ਹਜੇ ਵੀ ਹੈਗੇ ਆ।
ਆ ਵੀ ਪਿਆ ਵੇ ਬਾਪੂ ਦਾ
ਜੇ ਰੱਖਣਾ ਸੀ ਟਾਕੀ ਮਾਰ ਕੇ ਰੱਖ ਦਿੰਦੇ।
ਨਹੀਂ ਪੁਰਾਣੀਆਂ ਚੀਜ਼ਾਂ ਫਿਰ।
ਫਾਲੇ ਦੀ ਤੂੜੀ, ਫਾਲੇ ਦੀ ਤੂੜੀ।
ਫੱਲੇ
ਹਾਂ ਆਹ ਹੁੰਦੀ ਸੀਗੀ ਬਈ, ਇੰਨੀ ਮੋਟੀ ਹੁੰਦੀ ਸੀਗੀ ਤੂੜੀ ਵੇਖ।
ਇਹ ਤੂੰ ਇਹ ਮੱਝ ਨੂੰ ਪਾਉਣ ਵਾਸਤੇ ਲੈ ਕੇ ਆਣੀ ਤੇ ਲੈ ਭਰਾਵਾ। ਹੋਣੀ ਹੁਣ ਕਿਹੜਾ ਪਤਲੀ ਆ
ਹੁਣ ਤਾਂ ਚੂਰਾ ਬਣਾ ਦਿੰਦੇ ਆਪਾਂ ਜਮਾਂ ਉਹਦਾ।
ਫਲੇ ਦੀ ਤੂੜੀ 1950 ਦੀ,
ਤੂੜੀ ਬਣਾਉਣੀ ਹੋਰ ਮਸ਼ੀਨ ਤੋਂ।
ਹੈਂ ਬਈ?
1950 ਚ 50 ਨਾ, 1950 ਚ ਗਿਆ ਨਾ।
ਹਾਂ 1950, ਇਹ ਫਿਰ ਉਦੋਂ ਦੀ ਪੁਰਾਣੀ ਹੋ ਗਈ ਬਈ ਇਹਨੇ।
ਉਦੋਂ ਤੋਂ ਹੀ ਲਈ ਬੈਠਾ ਵੀਰੇ, ਉਦੋਂ ਤੋਂ ਹੀ ਲਈ ਬੈਠਾ ਉਹ।
ਉਹਦੀ ਬਣਾ ਕੇ ਲਿਫਾਫਾ ਭਰ ਕੇ ਰੱਖ ਲਿਆ। ਤੁਹਾਨੂੰ ਕੀ ਲੱਗਦਾ?
ਨਾਟਕ 50 ਵੀਰੇ,
ਨਹੀਂ ਨਹੀਂ,
ਨਹੀਂ 1950
1950
50 ਨਾਟਕ।
50 50 ਬਈ।
ਆਹ ਦੇਖ ਦਰੀਆਂ ਪਾਉਣ ਵਾਲੀ ਦਿਖਾਈ ਵੀ,
ਆ ਸਾਡੇ ਘਰੇ ਹੁਣ ਵੀ ਹੈਗਾ
ਇਹ ਆਹ ਕੀ ਚੀਜ਼ ਆ ਬਈ, ਦਰੀਆਂ ਪਾਉਣ ਵਾਲੀ ਸੀਗੀ?
ਦਰੀਆਂ ਪਾਉਣ ਵਾਲੀ ਐਂ ਚੱਲਦਾ ਹੁੰਦਾ ਸੀ ਕੰਮ ਚਿੱਕੜਾ।
ਆ, ਸਾਡੇ ਘਰੇ ਗਾਇਬ ਹੋ ਗਈ, ਪਤਾ ਨਹੀਂ ਇੱਥੇ ਕਿਵੇਂ ਆ ਗਈ।
ਪੁਰਾਣਾ ਸਰਾਣਾ ਕੱਢਿਆ ਹੋਇਆ ਕਿਸੇ ਬੇਬੇ ਦਾ।
ਹਾਂ ਇਹ ਤਾਂ ਪਏ ਆਪਣੇ ਵੀ ਪਏ ਆ, ਇਹ ਤਾਂ ਹਜੇ ਤੱਕ ਪਏ ਆ।
ਆਹ ਵੇਖ, ਆਹ ਚੀਜ਼ਾਂ, ਆਹ ਘਾਹ ਕੇ ਘਾਹ ਖੁਰਚਣ ਵਾਲਾ
ਆਹ ਪਿਆ ਬੀਜਣ ਵਾਲਾ।
ਹਾਂ
ਆਪਣੋ। ਆਹ ਕਰ ਸਮਾਂ ਚੇਂਜ ਹੋ ਗਿਆ।
ਬਸ ਥੋੜਾ ਜਿਹਾ ਹੁਣ ਉਹ ਹੋ ਗਿਆ, ਸਮਾਂ ਚੇਂਜ ਹੋ ਗਿਆ, ਚੀਜ਼ਾਂ ਇਸੇ ਚੀਜ਼ਾਂ ਤੋਂ ਨਵੀਆਂ ਚੀਜ਼ਾਂ ਬਣ ਗਈਆਂ ਯਾਰ। ਬਸ
ਪਹਿਲਾਂ ਕਿਵੇਂ ਆਪਾਂ ਸਾਬਣ ਵਰਤਦੇ ਹੁੰਦੇ ਸੀ ਨਾ, ਹੁਣ ਆਹ ਵਰਤ, ਪਹਿਲਾਂ ਆਹ ਵਰਤਦੇ ਹੁੰਦੇ ਆ, ਹੁਣ ਆਪਾਂ ਭਰਾਵਾ ਮੈਲੇ ਤੇ ਨਹੀਂ ਲੈਂਦੀ ਹੁੰਦੀ ਤੇਰੇ ਵਰਗੇ ਦੀ।
ਝਾਵਾਂ ਇਹ
ਅੱਛਾ ਮਾ ਸਾਬਣ ਹੀ ਦੱਸਦਾ
ਵਾਲੇ ਉਹ ਆਪ ਗੁਰਸੰਗਤਾਂ ਦੀ
ਸਾਬਣ।
ਸਾਬਣ ਹੀ ਦੱਸਦਾ ਹੁਣ।
ਕਰਨਗੇ ਜੀ। ਸੋਦਰ ਵਾਲਾ ਜੱਥਾ ਇੰਨਾ ਕੁਝ ਕਹਿੰਦਾ ਹੋਇਆ ਫਤਿਹ ਬੁਲਾਉਂਦਾ, ਗੱਜ ਕੇ ਆਖੋ ਜੀ
ਆ ਵੀ ਪਿਆ ਆਪਣੇ ਘਰੇ, ਆਹ ਉਤਲਾ ਰੇਡੀਓ ਆ ਕਿ ਕੀ ਆ ਇਹ?
ਕੀ
ਉਹ ਦਵਾਤਾ ਨੇ ਵੀ ਸਹੀ ਵਾਲਾ।
ਉਹ ਡਲੇ ਉਹ ਕਾਹਦੇ ਇਤਿਹਾਸਿਕ ਪੱਥਰ ਆ।
ਚਲ ਮੂੰਹ ਨੀ ਚਾਹੀਦਾ ਗੱਲ ਦਾ ਚਾਹੀਦਾ ਕਰ।
ਸਕੂਲ ਜਾਂਦੀ ਹੁੰਦੀ ਸੀ ਤੂੰ? ਆਹ ਉਹਦੇ ਪੰਜਾਂ ਉਹ ਸਾਹੀ ਜੀ ਪਾਉਣ ਵਾਲੀਆਂ। ਫੱਟੀ ਪਈ ਆ ਕੋਲੇ, ਫੱਟੀ
ਉਹ ਵਾਲੀ ਹੈ ਨਾ ਬਈ,
ਆ ਉਧਰ ਦਿਖਾ ਅੱਗੇ ਤੱਕ।
ਸਲੇਟ ਪਈ ਆ ਥੱਲੇ।
ਇਹ ਤਾਂ ਉਹ ਆ
ਉਹ ਚਾਟੀ ਚੋਂ ਮਧਾਣੀ ਲੈ ਗਏ, ਉਹ ਗਾਣਾ ਨਹੀਂ ਚੱਲਦਾ ਹੁੰਦਾ
ਇਹ ਝਾਮੇ ਹੋਣਗੇ
ਛੇੜੀ ਲੈਣੇ ਹੁੰਦਾ ਸਮਾਨ।
ਆਹ ਹੁੰਦਾ ਸੀਗਾ। ਆ ਘੈਂਟ ਆਪਾਂ ਤੋਂ ਲੈ ਇੱਕ ਵਾਰ ਸ਼ਾਇਦ ਨੱਕ ਤੋਂ ਲੈਣਾ, ਇੱਕ ਵਾਰ ਸ਼ਾਇਦ ਤੋਂ ਲੈਣਾ।
ਆ ਠੀਕ ਆ। ਹਾਂ
ਲੱਕੜੀ ਦਾ।
ਬਾਈ ਜੀ ਆਪਾਂ ਆ ਗਏ ਮਾਣੂਕੇ ਹੁਣ, ਤੇ ਇੱਧਰ ਆਪਣੇ ਮੇਰਾ ਨਾਨਕਿਆਂ ਦਾ ਪਿੰਡ ਆ ਬਾਈ ਆਹ, ਤੇ ਉਧਰੋਂ ਲੰਘ ਗਏ ਵੈਸੇ ਸਾਡਾ ਜਦੋਂ ਨੂੰ ਮੈਂ ਮੋਬਾਈਲ ਕੱਢਿਆ ਉਦੋਂ ਦਾ ਮਾਣੂਕਾ ਲੰਘ ਗਏ ਬਾਈ। ਹੁਣ ਤਾਂ ਘਰ ਨੂੰ ਵਾਪਸੀ ਹੋਈ ਜਾਂਦੀ ਹੈ ਬਈ। ਬਸ ਅੱਗੇ ਵਿਖਾਉਂਦੇ ਆ ਬਾਬਾ ਭੂਰੀ ਵਾਲੇ ਜੀ ਦੀ ਜਗ੍ਹਾ, ਉਹ ਦਿਖਾਉਂਦੇ ਆ, ਬਸ ਉਹ ਆਉਣ ਵਾਲੀ ਆ ਹੁਣ। ਪਹਿਲਾਂ ਵੀ ਵੈਸੇ ਉਧਰੋਂ ਆਉਂਦੇ ਨੇ ਵਿਖਾਈ ਸੀਗੀ, ਤੇ ਹੁਣ ਇੱਧਰੋਂ ਆਉਂਦਾ ਜਾਂਦੇ ਹੁਣ ਵਿਖਾਉਂਦੇ ਆ।
ਮੇਲਾ ਆ ਗਿਆ।
ਆ ਆ ਗਈ ਬਾਈ ਜੀ ਇੱਥੇ ਬਾਬਾ ਭੂਰੇ ਵਾਲੇ ਦੀ ਜਗ੍ਹਾ, ਇੱਥੇ ਕੱਕੜੇ ਦਾ ਮੇਲਾ ਲੱਗਦਾ ਗਾ।
ਇੱਥੇ ਮੇਲਾ ਲੱਗਦਾ ਹੈ?
ਇੱਥੇ ਮਾਘੀ ਦਾ ਮੇਲਾ ਵੀ ਲੱਗਦਾ ਬਾਈ ਤੇ ਅੱਗੇ ਕੱਕੜੇ ਦਾ ਮੇਲਾ ਲੱਗਦਾ ਗਾ। ਬਹੁਤ ਸੋਹਣਾ ਆਵੇ। ਇੱਧਰ ਵੀ ਇੱਧਰ ਪਾਰਕਿੰਗ ਬਣਾਤੀ ਇਹਨਾਂ ਨੇ, ਬਹੁਤ ਸੋਹਣੀ ਜਗ੍ਹਾ ਬਣਾਈ। ਇੱਥੇ ਵੀ ਕਿਸੇ ਦਿਨ ਆਵਾਂਗੇ ਓਏ, ਉੱਤੇ ਬਣਾਵਾਂਗੇ ਵਲੌਗ। ਚਲੋ ਬਾਈ, ਘਰੇ ਜਾ ਕੇ ਮਿਲਦੇ ਆ ਹੁਣ। ਹਾਂਜੀ ਬਾਈ, ਆਪਾਂ ਆ ਗਏ ਸੀਗੇ ਉੱਧਰੋਂ। ਫਿਰ ਹੁਣ ਦੁੱਧ ਦੁੱਧ ਪਾ ਕੇ ਆ ਕੇ ਵਿਹਲੇ ਹੋ ਗਏ। ਧਾਰਾਂ ਦਾ ਆਂਟੀ ਵੀ ਹੋ ਗਈ ਸੀਗੀ ਬਾਈ। ਤੇ ਚਲੋ ਇਹਨਾਂ ਨਾਲ ਯਾਰ ਅੱਜ ਤਾਂ ਬਹੁਤ ਸੌਖਾ ਹੋ ਗਿਆ। ਅੱਜ ਤਾਂ ਬਹੁਤ ਥਕਾਵਟ ਹੋਈ ਗਈ ਸੀਗੀ ਉੱਧਰ, ਫਿਰ ਵਾਟ ਬਹੁਤ ਸੀਗੀ ਇੱਕ ਟਰਾਲੀ ਤੇ, ਤੁਹਾਨੂੰ ਪਤਾ ਹੀ ਆ ਥਕਾਵਟ ਵੱਧ ਹੋ ਜਾਂਦੀ ਹੈ ਬਾਈ। ਤੇ ਕੱਲ੍ਹ ਹੁਣ ਤਾਂ ਨਹਾ ਕੇ ਦੁੱਧ ਦੁੱਧ ਪਾ ਕੇ ਆ ਕੇ ਬਸ ਬਹਿ ਗਏ ਬਈ ਹੁਣ ਆਪਾਂ, ਤੇ ਬਸ ਥੋੜ੍ਹਾ ਹੀ ਰਹਿ ਗਿਆ ਕੰਮ ਹੁਣ। ਤੇ ਹੁਣ ਚੱਲਣਾ ਮੈਚ ਤੇ ਉਹ ਵੇਖਾਂਗੇ। ਮੈਚ ਮੂਚ ਵੇਖ ਕੇ ਤੇ ਫਿਰ ਸੌਂ ਜਾਂਗੇ ਬਾਈ। ਅੱਜ ਮੈਕਸਵੈਲ ਦੀ ਵਾਰੀ ਵੇਖਾਂਗੇ। ਤੇ ਪਰ ਉੱਧਰ ਹੁਣ ਮੀਂਹ ਪਈ ਜਾਂਦਾ ਗਾ, ਮੈਚ ਵੇਖਦੇ ਹਾਂ ਕੀ ਬਣਦਾ ਗਾ, ਹੁਣ ਕਦੋਂ ਚਲਾਉਣਗੇ ਕਦੋਂ ਨਹੀਂ। ਤੇ ਚਲੋ ਬਾਈ, ਹੁਣ ਫਿਰ ਮਿਲਦੇ ਹਾਂ ਕਿਸੇ ਹੋਰ ਵਲੌਗ 'ਚ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਬਈ ਚੈਨਲ ਨੂੰ। Okay, bye.